ਇਸ ਅੰਦੋਲਨ ਨੇ ਇਹ ਸਾਬਤ ਕਰਤਾ ਕਿ ਇਹਦੀ ਲੀਡਰਸ਼ਿਪ ਆ, ਉਹਦੀ ਉਹ ਸਮਰੱਥਾ ਨਹੀਂ ਹੈ। ਹੋਇਆ ਅਚਾਨਕ ਇਹ ਆ ਵੀ ਉਹ ਸਾਰੀਆਂ ਧਿਰਾਂ ਜਿਹੜੀਆਂ ਉਸ ਮੋਰਚੇ ਦੇ ਵਿੱਚ ਖੌਰੂ ਪਾਉਂਦੀਆਂ ਸੀ ਜਾਂ ਉਹਨੂੰ ਵੱਖਰੀ ਤਰ੍ਹਾਂ ਚਲਾਉਣੀਆਂ ਚਾਹੁੰਦੀਆਂ ਸੀ, ਉਹ ਇਸ ਮੋਰਚੇ ਸਾਰੀਆਂ ਇਕੱਠੀਆਂ ਹੋ ਗਈਆਂ। ਜਿਹੜਾ ਰਾਏ ਆ, ਉਹਦਾ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਸੀ ਵੀ ਇੰਨੇ ਕੇਸਰੀ ਨਿਸ਼ਾਨ ਵੰਡ ਦਿਓ, ਕੋਈ ਨਾ ਤਾਂ ਕਰ ਨਹੀਂ ਸਕਦਾ ਲੈਣ ਲਈ। ਕਈ ਸਹਿਮਤ ਨਹੀਂ ਸੀ ਵੋਟ ਦੀ ਚੋਟ ਨਾਲ, ਉਗਰਾਹਾਂ ਸਾਹਿਬ ਵਰਗੇ, ਪਰ ਉਦੋਂ ਸਹਿਮਤ ਸੀ ਸਾਰੇ, ਹੋਣਾ ਪੈਂਦਾ ਸੀ। ਹੁਣ ਇੱਧਰ ਜਿਹੜੇ ਉਹ ਸਾਰੀ ਫੌਜਾਂ ਇਕੱਠੀਆਂ ਹੋਈਆਂ, ਇਹ ਤਾਂ ਉਹੀ ਨੇ ਨਾ ਜੀ ਜਿਹੜੇ ਕੇਸਰੀ ਨਿਸ਼ਾਨ ਵੰਡਦੇ ਸੀ, ਜਿਨ੍ਹਾਂ ਨੇ ਕਬਜ਼ਾ ਕੀਤਾ ਸੀ। ਲੱਖਾ ਸਿਧਾਣਾ, ਦੀਪ ਸਿੱਧੂ, ਦਵਿੰਦਰ ਸੇਖੋਂ, Ajaypal brar, ਵੀਰ ਸਿੰਘ, ਸੁਖਪ੍ਰੀਤ ਉਧਮੂਲ, ਉਹਨਾਂ ਨੂੰ ਸੀ ਵੀ ਜਿਹੜਾ 26 ਮਾਰਚ ਦਾ ਸੀ ਰੂਟ ਦਿੱਤਾ, ਉੱਥੇ ਟਕਰਾਅ ਹੋਊ। ਉਹਨਾਂ ਨੇ ਰੂਟ ਬਦਲ ਲਿਆ। ਇਹ ਆਪਣੇ ਪੰਨੂ ਪੰਧੇਰ ਕਹਿੰਦੇ ਅਸੀਂ ਨਹੀਂ ਫੈਸਲਾ ਬਦਲਦੇ। Lal Qila ਤੇ ਕੇਸਰੀ ਨਿਸ਼ਾਨ ਲਹਿਰਾਤਾ। ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਜਦੋਂ ਸਮਾਗਮ ਕੀਤਾ ਜਾਂਦਾ, ਕੇਸਰੀ ਨਿਸ਼ਾਨ ਹਰ ਸਾਲ ਸਰਕਾਰ ਵੱਲੋਂ ਤੇ ਦਿੱਲੀ ਕਮੇਟੀ ਵੱਲੋਂ ਚੜਾਇਆ ਜਾਂਦਾ ਉੱਥੇ। ਇਹ ਰਿੰਗ ਰੋਡ ਵੱਲ ਤੁਰ ਗਏ। ਜਦੋਂ ਪਤਾ ਲੱਗ ਗਿਆ ਵੀ Lal Qila ਤੇ ਆਹ ਕੁਝ ਹੋ ਗਿਆ, ਉੱਥੇ ਹੀ ਪੰਨੂ ਪੰਧੇਰ, ਉਹ ਉੱਥੇ ਨਾ ਬੈਠੋ Lal Qila ਤੇ, ਉਹ ਚੱਲੀਏ ਵਾਪਸ। ਆ ਕੇ ਫਿਰ ਕਹਿੰਦਾ ਦੀਪ ਸਿੱਧੂ ਸਾਡਾ ਮੋਢਾ ਵਰਤ ਗਿਆ। ਡੱਲੇਵਾਲ ਸਾਹਿਬ ਉੱਥੇ ਵੀ ਚੜਾ ਰਿਹਾ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੂੰ, ਕਹਿੰਦਾ ਨੌਜਵਾਨੋ ਅਸੀਂ ਉਹ ਨਹੀਂ ਹਾਂ ਜਿਹੜੇ ਇਹ ਕਹਾਂਗੇ ਵੀ ਜਿੱਥੇ ਰੁਕਣਗੇ ਉੱਥੇ ਹੀ ਰੁਕ ਜਾਵਾਂਗੇ। ਨੌਜਵਾਨ ਤੋੜਨ ਨਾਕੇ, ਨੌਜਵਾਨ ਜਾ ਕੇ ਲਾਉਣ ਸਟੇਜਾਂ ਤੇ ਲੀਡਰ ਹੋ ਜਾਣ ਕਾਬਜ ਤੇ ਮੁੰਡਿਆਂ ਨੂੰ ਬੋਲਣ ਨਾ ਦੇਣ। ਜਿਹੜਾ ਅਜਮੇਰ ਸਿੰਘ ਹੋਰਾਂ ਦੇ ਇੱਕ ਪਰਚਾ ਕੱਢਿਆ ਸੀ ਮੋਰਚਾ, ਜਿਹਦੇ 'ਚ ਲਿਖਿਆ ਸੀ ਅਸਲ ਹੀਰੋ ਲੱਖਾ ਸਿਧਾਣਾ ਤੇ ਦੀਪ ਸਿੱਧੂ ਕਿਸਾਨ ਅੰਦੋਲਨ ਦੇ। ਹੁਣ ਉਹ ਫੌਜਾਂ ਅੰਮ੍ਰਿਤਪਾਲ ਵਾਲੀਆਂ ਤੇ ਦੀਪ ਸਿੱਧੂ ਵਾਲੀਆਂ ਵੀ ਆ ਗਈਆਂ। ਖਨੌਰੀ ਬਾਰਡਰ ਤੇ ਉਹਨਾਂ ਦਾ ਕਾਫੀ ਦਬਦਬਾ। ਹਾਈ ਕੋਰਟ ਦੀ ਵੱਡੀ ਗੱਲ ਇਹ ਆ ਵੀ ਸ਼ੁਭਕਰਮਨ ਦੇ ਕਤਲ ਦੇ ਸੰਬੰਧ 'ਚ ਜਿਹੜੀ ਉਹਨਾਂ ਨੇ ਹਾਈ ਕੋਰਟ ਦੇ ਰਿਟਾਇਰਡ ਜੱਜ ਦੀ ਅਗਵਾਈ 'ਚ ਜਾਂਚ ਲਈ ਕਮੇਟੀ ਬਣਾਈ ਹੈ। ਜ਼ੀਰੋ FIR ਦਾ ਮਤਲਬ ਇਹ ਵੀ ਨਿਕਲਦਾ ਜੇ ਹਰਿਆਣੇ ਦੇ ਇਲਾਕੇ 'ਚ ਘਟਨਾ ਹੋਈ ਤਾਂ ਉਹ ਹਰਿਆਣੇ ਦੀ ਪੁਲਿਸ ਜਾਂਚ ਕਰੂ। ਹਰਿਆਣੇ ਦੀ ਪੁਲਿਸ ਕਿਵੇਂ ਜਾਂਚ ਕਰੂ?
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ Jagseer Singh. Punjab and Haryana high court ਸਖਤ ਹੋਈ ਹੈ ਕਿਸਾਨਾਂ ਪ੍ਰਤੀ, ਉਹਨਾਂ ਨੇ ਅੱਜ ਕਲਾਸ ਲਗਾ ਦਿੱਤੀ। ਇਸ ਤਰ੍ਹਾਂ ਦੀਆਂ ਗੱਲਾਂ ਕਹਿਣੀਆਂ ਪੈ ਗਈਆਂ ਕਿ ਬੜੀ ਬੇਸ਼ਰਮ ਦੀ ਗੱਲ ਹੈ ਕਿ ਇਸ ਤਰੀਕੇ ਦੇ ਨਾਲ ਹਥਿਆਰ ਲੈ ਲੈ ਕੇ ਬਾਰਡਰਾਂ ਦੇ ਉੱਤੇ ਪਹੁੰਚ ਰਹੇ ਨੇ ਕਿ ਸਾਰੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਚੇਨਈ ਦੀ ਜੇਲ੍ਹਾਂ ਦੇ ਵਿੱਚ ਭੇਜ ਦਈਏ। ਅਜਿਹਾ ਕਿਉਂ ਕਹਿਣਾ ਪੈ ਗਿਆ ਕੋਰਟ ਨੂੰ? MalvinderSinghMali ਸਾਡੇ ਨਾਲ ਨੇ, ਅਸੀਂ ਚਰਚਾ ਕਰਾਂਗੇ ਇਸ ਦੇ ਉੱਤੇ। ਮਾਲੀ ਸਾਹਿਬ, ਪਹਿਲਾਂ ਤਾਂ ਕੋਰਟ ਦੇ ਇਸ ਪੱਖ ਨੂੰ ਤੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਜਿਹੜਾ ਕੋਰਟ ਨੇ ਅਖਤਿਆਰ ਜਿਹੜਾ ਕੀਤਾ ਹੈਗਾ ਕਿ ਜਿਹੜੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਚੇਨਈ ਦੀਆਂ ਜੇਲ੍ਹਾਂ ਦੇ ਵਿੱਚ ਭੇਜ ਦਈਏ, ਇਸ ਤਰ੍ਹਾਂ ਨੌਜਵਾਨਾਂ ਨੂੰ ਮਰਵਾਉਣ ਦੇ ਲਈ ਅੱਗੇ ਲੈ ਕੇ ਆ ਰਹੇ ਨੇ?
ਨਹੀਂ, ਅਸਲ 'ਚ ਇਕੱਲੀ ਗੱਲ ਨਹੀਂ ਜੀ ਹਾਈ ਕੋਰਟ ਦੀ। ਹਾਈ ਕੋਰਟ ਦੀ ਵੱਡੀ ਗੱਲ ਇਹ ਆ ਵੀ ਸ਼ੁਭਕਰਮਨ ਦੇ ਕਤਲ ਦੇ ਸੰਬੰਧ 'ਚ ਜਿਹੜੀ ਉਹਨਾਂ ਨੇ ਹਾਈ ਕੋਰਟ ਦੇ ਰਿਟਾਇਰਡ ਜੱਜ ਦੀ ਅਗਵਾਈ 'ਚ ਜਾਂਚ ਲਈ ਕਮੇਟੀ ਬਣਾਈ ਆ, ਕਿਉਂਕਿ ਜ਼ੀਰੋ FIR ਕੀਤੀ ਸੀ, ਅਣਪਛਾਤਿਆਂ ਖਿਲਾਫ ਕੀਤੀ ਸੀ। ਜ਼ੀਰੋ FIR ਦਾ ਮਤਲਬ ਇਹ ਵੀ ਨਿਕਲਦਾ ਜੇ ਹਰਿਆਣੇ ਦੇ ਇਲਾਕੇ 'ਚ ਘਟਨਾ ਹੋਈ ਤਾਂ ਉਹ ਹਰਿਆਣੇ ਦੀ ਪੁਲਿਸ ਜਾਂਚ ਕਰੂ। ਹਰਿਆਣੇ ਦੀ ਪੁਲਿਸ ਕਿਵੇਂ ਜਾਂਚ ਕਰੂ? ਜਾਣੀ ਮਸਲੇ ਨੂੰ ਇੱਕ ਪੱਖੋਂ ਉਹਨਾਂ ਨੇ ਸਿੱਧੇ ਰਾਹ ਪਾਇਆ ਹਾਈ ਕੋਰਟ ਦੇ ਜੱਜ ਦੀ ਜਿਹੜੀ ਕਮੇਟੀ ਆ, ਉਹ ਦੋਹਾਂ ਸਟੇਟਾਂ ਨੂੰ ਫਾਲਨ ਕਰ ਸਕਦੀ ਆ, ਦੋਹੇ ਪਾਸਿਆਂ ਦੀ ਜਾਂਚ ਕਰ ਸਕਦੀ ਆ। ਇਹ ਤੋਂ ਸਹੀ ਨਤੀਜੇ ਨਿਕਲਣ ਦੀ ਆਸ ਬੱਝੀ ਆ, ਨਹੀਂ ਤਾਂ ਰੋਲਤਾ ਸੀ ਮਾਮਲਾ, ਜ਼ੀਰੋ FIR ਨਾਲ ਤਾਂ ਰੁਲ ਗਿਆ ਸੀ। ਸੋ ਇਸ ਕਰਕੇ ਜਿਹੜੀ ਉਹ ਜਾਂਚ ਕਰੂ, ਜਾਂਚ ਚੋਂ ਸਿੱਟੇ ਕੱਢੂ, ਇਹ ਬਹੁਤ ਵੱਡੀ ਗੱਲ ਆ ਅੰਦੋਲਨ ਦੇ ਵਿੱਚ। ਜਿਵੇਂ ਇਸ ਅੰਦੋਲਨ ਨੂੰ ਜ਼ਬਰ ਦੇ ਨਾਲ ਕੁਚਲਿਆ ਗਿਆ, ਦਬਾਇਆ ਗਿਆ, ਪੰਜਾਬ ਦੀਆਂ ਹੱਦਾਂ 'ਚ ਆ ਕੇ ਫਾਇਰਿੰਗ ਕੀਤੀ ਗਈ ਆ, ਇਹ ਸਾਰੇ ਮਾਮਲੇ ਉਹ ਜਾਂਚ ਕਮੇਟੀ ਦੇ ਸਾਹਮਣੇ ਆਉਣਗੇ ਤੇ ਆਸ ਕਰਦੇ ਆ ਦੁੱਧ ਤੇ ਦੁੱਧ, ਉਹਦਾ ਪਾਣੀ ਨਿੱਤਰੂ। ਦੂਜਾ ਜਿਹੜਾ ਤੁਹਾਡਾ ਸਵਾਲ ਆ, ਉਹ ਵੀ ਵਾਜਬ ਆ ਇੱਕ ਹੱਦ ਤੱਕ ਉਹਨਾਂ ਦੀ ਟਿੱਪਣੀ। ਠੀਕ ਆ, ਕਿਸਾਨ ਪੀੜਤ ਧਿਰ ਨੇ, ਸਰਕਾਰਾਂ ਜਾਬਰ ਆ, ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਵੀ ਉਹਨਾਂ ਦੀ ਆਲੋਚਨਾ ਕਰਦੇ ਆ ਵੀ ਆਹ ਤਰੀਕਾ ਠੀਕ ਨਹੀਂ, ਆਹ ਤਰੀਕਾ ਠੀਕ ਨਹੀਂ। ਇਸ ਅੰਦੋਲਨ ਨੇ ਇਹ ਸਾਬਤ ਕਰਤਾ ਕਿ ਇਹਦੀ ਲੀਡਰਸ਼ਿਪ ਆ, ਉਹਦੀ ਉਹ ਸਮਰੱਥਾ ਨਹੀਂ ਹੈ ਘੋਲ ਦਾ ਜਾਇਜ਼ਾ ਲੈਣ ਦੀ, ਘੋਲ ਨੂੰ ਅੱਗੇ ਵਧਾਉਣ ਦੀ, ਜਿਹੜੀ ਸਮਰੱਥਾ ਸਾਰਿਆਂ ਦੇ ਸਾਂਝੀ ਲੀਡਰਸ਼ਿਪ 'ਚ ਹੁੰਦੀ ਸੀ, ਜਿਹੜੀ ਦਿੱਲੀ ਦੇ ਵਿੱਚ ਸਾਹਮਣੇ ਉੱਭਰ ਕੇ ਆਈ ਸੀ ਲੀਡਰਸ਼ਿਪ। ਹੋਇਆ ਅਚਾਨਕ ਇਹ ਆ ਵੀ ਉਹ ਸਾਰੀਆਂ ਧਿਰਾਂ ਜਿਹੜੀਆਂ ਉਸ ਮੋਰਚੇ ਦੇ ਵਿੱਚ ਖੌਰੂ ਪਾਉਂਦੀਆਂ ਸੀ ਜਾਂ ਉਹਨੂੰ ਵੱਖਰੀ ਤਰ੍ਹਾਂ ਚਲਾਉਣੀਆਂ ਚਾਹੁੰਦੀਆਂ ਸੀ, ਉਹ ਇਸ ਮੋਰਚੇ 'ਚ ਸਾਰੀਆਂ ਇਕੱਠੀਆਂ ਹੋ ਗਈਆਂ। ਉਹਦੇ ਵਿੱਚ ਮਤਲਬ ਸਰਜੀਤ ਫੂਲ ਵੀ ਆ ਗਿਆ, ਉਹਦੇ ਵਿੱਚ ਕੇਸਰੀ ਨਿਸ਼ਾਨਾਂ ਦੇ ਜਿਹੜਾ ਜੀਪਾਂ ਲਿਜਾ ਕੇ ਵੰਡਦਾ ਸੀ ਜਿਹੜਾ ਰਾਏ ਆ, ਉਹਦਾ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਸੀ ਵੀ ਇੰਨੇ ਕੇਸਰੀ ਨਿਸ਼ਾਨ ਵੰਡ ਦੋ, ਕੋਈ ਨਾ ਤਾਂ ਕਰ ਨਹੀਂ ਸਕਦਾ ਲੈਣ ਲਈ ਜਾਂ ਲਾਉਣ ਲਈ, ਵੀ ਦੇਖਣ ਨੂੰ ਇਹ ਲੱਗੇ ਵੀ ਇਹ ਤਾਂ ਸਿੱਖਾਂ ਦਾ। ਕਿਉਂਕਿ ਕੇਂਦਰ ਨੇ ਇੱਕ ਗੱਲ ਮਿੱਥ ਲਈ, ਹੁਣ ਤਾਂ ਬਹੁਤ ਸਪਸ਼ਟ ਤੌਰ ਤੇ, ਉਦੋਂ ਵੀ ਮਿੱਥੀ ਸੀ, ਪਰ ਸਮੂਹਕ ਸਿਆਣਪ ਕਰਕੇ ਜਿਹੜਾ ਉਹ ਵਰਤਾਂਤ ਬੁਣਦੀ ਸੀ ਮੋਦੀ ਸਰਕਾਰ, ਉਹਦੇ ਮਤਲਬ ਪੁੱਠਾ ਪੈ ਜਾਂਦਾ ਸੀ। ਉਹਨਾਂ ਨੇ ਸਾਬਤ ਕਰਤਾ ਇਹ ਮੁਲਕ ਦੇ ਕਿਸਾਨਾਂ ਦਾ ਅੰਦੋਲਨ ਆ। ਇੱਥੇ ਹਰਿਆਣਾ ਤੇ ਪੰਜਾਬ ਆਪਸੀ ਭਾਈਚਾਰਾ ਇਕੱਠਾ ਹੋਇਆ, ਇਹਨੇ ਹਿੰਦੂ ਮੁਸਲਮ ਕਾਰਡ ਆ ਜਿਹੜਾ ਉਹ ਤੋੜਤਾ। ਤੇ ਵੱਡੀ ਗੱਲ ਉਹਨਾਂ ਨੇ ਵੋਟ ਦੀ ਚੋਟ ਦਾ ਨਾਅਰਾ ਦਿੱਤਾ, ਜਿਹਨੂੰ ਕਿਸਾਨ ਜਥੇਬੰਦੀਆਂ ਹੁਣ ਨਹੀਂ ਸਮਝ ਰਹੀਆਂ। ਗੱਲਬਾਤ ਉਹਨਾਂ ਨੇ ਤੋੜਤੀ ਸੀ, ਜਦੋਂ ਕਈ ਸਹਿਮਤ ਨਹੀਂ ਸੀ ਵੋਟ ਦੀ ਚੋਟ ਨਾਲ, ਉਗਰਾਹਾਂ ਸਾਹਿਬ ਵਰਗੇ, ਪਰ ਉਦੋਂ ਸਹਿਮਤ ਸੀ ਸਾਰੇ, ਹੋਣਾ ਪੈਂਦਾ ਸੀ। ਉਦੋਂ ਉਹਨਾਂ ਨੇ ਦੇਖਿਆ ਵੀ ਜੇ ਸਾਰਾ ਅੰਦੋਲਨ ਵੋਟ ਦੀ ਚੋਟ ਦੇ ਰਾਹ ਪੈ ਗਿਆ, ਵੋਟ ਰਾਹੀਂ ਤਾਂ ਉਹਨਾਂ ਨੇ ਸ਼ਕਤੀ ਹਾਸਲ ਕੀਤੀ ਹੈ, ਜਿਹਦੇ ਕਰਕੇ ਰਾਜੇ ਬਣੇ ਹੋਏ ਨੇ। ਇਸ ਕਰਕੇ ਉਹਨਾਂ ਨੂੰ ਇੱਕ ਪਾਸੜ ਤੌਰ ਤੇ ਐਲਾਨ ਕਰਨਾ ਪਿਆ ਵੀ ਅਸੀਂ ਇਹ ਵਾਪਸ ਲੈਂਦੇ ਹਾਂ। ਹੁਣ ਇੱਧਰ ਜਿਹੜੇ ਉਹ ਸਾਰੀ ਫੌਜਾਂ ਇਕੱਠੀਆਂ ਹੋਈਆਂ, ਇਹ ਤਾਂ ਉਹੀ ਨੇ ਨਾ ਜੀ ਜਿਹੜੇ ਕੇਸਰੀ ਨਿਸ਼ਾਨ ਵੰਡਦੇ ਸੀ ਜਾਂ ਜਿਨ੍ਹਾਂ ਨੇ ਕਬਜ਼ਾ ਕੀਤਾ ਸੀ, Lakha Sidhana, Deep Sidhu, Davinder Sekhon, Ajaypal Brar, Veer Singh, Sukhpreet Udhmul, ਜਿਨ੍ਹਾਂ ਨੇ ਫਿਰ ਇਹ ਕਿਹਾ ਸੀ ਅਸੀਂ ਤਾਂ ਫੈਸਲਾ ਨਹੀਂ ਬਦਲਦੇ। ਕਿਸਾਨ ਲੀਡਰਸ਼ਿਪ ਆ, ਉਹਨੇ ਸਪਸ਼ਟ ਕਿਹਾ ਸੀ ਵੀ ਜਿੱਦੇ ਹਿੰਸਾ ਦਾਖਲ ਹੋ ਗਈ ਇਹ ਮੋਰਚੇ 'ਚ, ਅਸੀਂ ਕਰਤੀ ਸਾਡੇ ਵੱਲੋਂ, ਉਦੋਂ ਹੀ ਮੰਨ ਲਿਓ ਮੋਰਚਾ ਫੇਲ ਹੋ ਗਿਆ ਸੀ। ਉਹਨਾਂ ਨੂੰ ਸੀ ਵੀ ਜਿਹੜਾ 26 ਮਾਰਚ ਦਾ ਅਸੀਂ ਰੂਟ ਦਿੱਤਾ ਉੱਥੇ ਟਕਰਾਅ ਹੋਊ, ਉਹਨਾਂ ਨੇ ਰੂਟ ਬਦਲ ਲਿਆ।
ਇਹ ਆਪਣੇ ਪੰਨੂ ਪੰਧੇਰ ਕਹਿੰਦੇ ਅਸੀਂ ਨਹੀਂ ਫੈਸਲਾ ਬਦਲਦੇ, ਅਸੀਂ ਤਾਂ ਉਸੇ ਰੂਟ ਤੇ ਜਾਵਾਂਗੇ। ਉਹਦੇ ਵਿੱਚੋਂ ਕੀ ਹੋਇਆ ਤੁਹਾਡੇ ਸਾਹਮਣੇ ਆ। Lal Qila ਤੇ ਕੇਸਰੀ ਨਿਸ਼ਾਨ ਲਹਿਰਾਤਾ। ਹਾਲਾਂਕਿ ਹਰ ਸਾਲ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਜਦੋਂ ਸਮਾਗਮ ਕੀਤਾ ਜਾਂਦਾ, ਕੇਸਰੀ ਨਿਸ਼ਾਨ ਹਰ ਸਾਲ ਸਰਕਾਰ ਵੱਲੋਂ ਤੇ ਦਿੱਲੀ ਕਮੇਟੀ ਵੱਲੋਂ ਚੜਾਇਆ ਜਾਂਦਾ ਉੱਥੇ ਉਹਨਾਂ ਦੇ ਸਤਿਕਾਰ ਵਜੋਂ। ਇਹ ਕਿਹੜਾ ਸਥਾਈ ਹੋਣਾ ਸੀ? ਇਹ ਰਿੰਗ ਰੋਡ ਵੱਲ ਤੁਰ ਗਏ। ਜਦੋਂ ਪਤਾ ਲੱਗ ਗਿਆ ਵੀ Lal Qila ਤੇ ਆਹ ਕੁਛ ਹੋ ਗਿਆ, ਉੱਥੇ ਹੀ ਪੰਨੂ ਪੰਧੇਰ, ਉਹ ਉੱਥੇ ਨਾ ਬੈਠੋ Lal Qila ਤੇ, ਉਹ ਚੱਲੀਏ ਵਾਪਸ। ਆ ਕੇ ਫਿਰ ਕਹਿੰਦਾ ਦੀਪ ਸਿੱਧੂ ਸਾਡਾ ਮੋਢਾ ਵਰਤ ਗਿਆ, ਉਹਦੇ ਨਾਲੋਂ ਵੀ ਆਪਦੇ ਆਪ। ਸੋ ਹੁਣ ਜਿਹੜਾ ਇਹਨਾਂ ਨੇ ਜਾਇਜ਼ਾ ਲਿਆ ਸੀ ਨਾ ਵੀ ਭੱਜ ਕੇ ਮੂਹਰੇ ਲੰਘ ਜਾਂਗੇ, ਮਨੀਟਰ ਬਣ ਜਾਂਗੇ, ਤੇ ਐਲਾਨ ਉਹੀ ਸੀ, ਨਾਕੇ ਤੋੜਾਂਗੇ, ਦਿੱਲੀ ਪਹੁੰਚਾਂਗੇ। ਇੱਥੇ ਮੋਰਚੇ ਦੇ ਵਿੱਚ ਪਹਿਲੇ ਦਿਨ ਜਦੋਂ ਡੱਲੇਵਾਲ ਸਾਹਿਬ ਨੂੰ ਆਪਦਾ ਮੂੰਹ ਜਾਂ ਬੰਨ੍ਹ ਕੇ ਅੱਗੇ ਗਏ ਨੇ, ਉਹਨਾਂ ਨੇ ਮੂਹਰੇ ਵੀ ਸ਼ੈਲਿੰਗ ਕੀਤੀ, ਪਿੱਛੇ ਵੀ ਸ਼ੈਲਿੰਗ ਕੀਤੀ। ਡੱਲੇਵਾਲ ਸਾਹਿਬ ਉੱਥੇ ਵੀ ਚੜਾ ਰਿਹਾ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੂੰ, ਕਹਿੰਦਾ ਨੌਜਵਾਨੋ ਅਸੀਂ ਉਹ ਨਹੀਂ ਹਾਂ ਜਿਹੜੇ ਇਹ ਕਹਾਂਗੇ ਵੀ ਜਿੱਥੇ ਰੋਕਣਗੇ ਉੱਥੇ ਹੀ ਰੁਕ ਜਾਂਗੇ। ਨੌਜਵਾਨ ਤੋੜਨ ਨਾਕੇ, ਨੌਜਵਾਨ ਜਾ ਕੇ ਲਾਉਣ ਸਟੇਜਾਂ ਤੇ ਲੀਡਰ ਹੋ ਜਾਣ ਕਾਬਜ ਤੇ ਮੁੰਡਿਆਂ ਨੂੰ ਬੋਲਣ ਨਾ ਦੇਣ। ਇਹ ਵਰਤਾਂਤ ਕਿਹੜਾ ਸੀ? ਉਹੀ ਸੀ ਨਾ ਜਿਹੜਾ ਅਜਮੇਰ ਸਿੰਘ ਉਹਨਾਂ ਦੇ ਇੱਕ ਪਰਚਾ ਕੱਢਿਆ ਸੀ ਮੋਰਚਾ, ਜਿਹਦੇ 'ਤੇ ਲਿਖਿਆ ਸੀ ਅਸਲ ਹੀਰੋ ਲੱਖਾ ਸਿਧਾਣਾ ਤੇ ਦੀਪ ਸਿੱਧੂ ਕਿਸਾਨ ਅੰਦੋਲਨ ਦੇ, ਜਿਹੜੇ ਕਹਿੰਦੇ ਸੀ ਇਹ ਬੁੱਢੀ ਲੀਡਰਸ਼ਿਪ ਆ, ਇਹਨੂੰ ਪਿੱਛੇ ਹਟ ਜਾਣਾ ਚਾਹੀਦਾ, ਨੌਜਵਾਨਾਂ ਨੂੰ ਵਾਗਡੋਰ ਸੌਂਪ ਦੇਣੀ ਚਾਹੀਦੀ ਹੈ। ਹੁਣ ਉਹ ਫੌਜਾਂ ਅੰਮ੍ਰਿਤਪਾਲ ਵਾਲੀਆਂ ਤੇ ਦੀਪ ਸਿੱਧੂ ਵਾਲੀਆਂ ਵੀ ਆ ਗਈਆਂ। ਖਨੌਰੀ ਬਾਰਡਰ ਤੇ ਉਹਨਾਂ ਦਾ ਕਾਫੀ ਦਬਦਬਾ, ਇੱਧਰ ਵੀ ਕੋਸ਼ਿਸ਼ ਇਹਨਾਂ ਨੇ ਹੋਈ। ਫਿਰ ਇਹ ਹੁਣ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਨੇ ਵੀ ਸਾਡੇ ਵਲੰਟੀਅਰ ਨੇ ਜਿਹੜੇ, ਉਹਨਾਂ ਨੇ ਲਾਈਨ ਕੱਢੀ ਹੋਈ ਆ ਵੀ ਉਦੋਂ ਅੱਗੇ ਨਹੀਂ ਜਾਣਾ। ਆਹ ਜਿਹੜੇ ਅੱਗੇ ਜਾ ਕੇ ਕਰਦੇ ਨੇ, ਇੱਕ ਫੜ ਵੀ ਲਿਆ ਕਹਿੰਦੇ ਸੀ ਪੁਲਿਸ ਵਾਲਾ, ਆਹ ਜਿਹੜੇ ਰੋੜੇ ਮਾਰਦੇ ਨੇ ਤੇ ਰੋੜਿਆਂ ਦੀ ਸਪਲਾਈ ਹੁੰਦੀ ਆ, ਇਹ ਕੌਣ ਨੇ? ਸਵਾਲ ਪੁੱਛਿਆ ਸੀ ਕੀ ਤੁਹਾਡੇ ਅੰਦੋਲਨ 'ਚ ਕੋਈ ਇਹੋ ਜਿਹੇ ਤਾਂ ਨਹੀਂ ਬੰਦੇ ਵੜ ਚੁੱਕੇ? ਉਹ ਇਹਨਾਂ ਨੇ ਕਹਿਤਾ। ਸੋ ਇਸ ਕਰਕੇ ਫਿਰ ਲੱਖਾ ਉੱਥੋਂ ਸੱਦੇ ਦਿੰਦਾ, ਪੋਕਲੇਨਾਂ ਲੈ ਕੇ ਆਓ, JCB ਲੈ ਕੇ ਆਓ, ਤੇ DGP ਹਰਿਆਣੇ ਦਾ ਚਿੱਠੀ ਲਿਖ ਦਿੰਦਾ ਵੀ ਇਹ ਚੀਜ਼ਾਂ ਉੱਥੇ ਪਹੁੰਚਣ ਨਹੀਂ ਦੇਣੀਆਂ। ਪੰਜਾਬ ਦਾ DGP ਉਹਦੀ ਹਦਾਇਤਾਂ ਕਰ ਦਿੰਦਾ ਇਹ ਚੀਜ਼ਾਂ ਮੋਰਚੇ 'ਚ ਪਹੁੰਚਣ ਨਹੀਂ ਦੇਣੀਆਂ। ਫਿਰ ਪਾਤੜਾਂ ਕੀ ਹੋਇਆ ਸੀ? ਲੱਖੇ ਸਿਧਾਣੇ ਨੂੰ ਫਾਇਰਿੰਗ ਕਰਕੇ ਨਿਕਲਣਾ ਪਿਆ ਨਾ। ਲੋਕ ਕਹਿੰਦੇ ਵੀ ਇੱਥੇ ਭਾਸ਼ਣ ਦੇ ਕੇ ਤੂੰ ਤੁਰਦਾ ਬਣ ਗਿਆ, ਸੱਦਾ ਤੂੰ ਦਿੱਤਾ, ਛਡਾ ਕੇ ਲਿਆ ਥਾਣੇ ਦੇ ਵਿੱਚੋਂ। ਸੋ ਮੇਰੇ ਕਹਿਣ ਦਾ ਮਤਲਬ ਉਹੀ ਗੱਲਾਂ ਨੇ ਜਿਹੜੀਆਂ ਜਦੋਂ ਇੱਕ ਪੁਲਿਸ ਵਾਲਾ ਫੜਿਆ, ਉਹਨੂੰ ਅਫਸਰਾਂ ਦੇ ਫੋਨ ਆਉਂਦੇ ਨੇ। ਉਹ ਜਦੋਂ ਫੋਨ ਆਉਂਦੇ ਨੇ ਉਹ ਕਹਿੰਦੇ ਕਰ ਗੱਲ। ਉਹ ਅਫਸਰ ਮੂਹਰੋਂ ਕਹਿੰਦਾ ਮੋਡੀਫਾਈਡ ਕਿਸੇ ਟਰੈਕਟਰ ਦੀ ਫੋਟੋ ਖਿੱਚ ਕੇ ਭੇਜ। ਉਹ ਹੁਣ ਡਰਿਆ ਹੋਇਆ, ਉਹ ਕਹਿੰਦਾ ਜੀ ਇੱਥੇ ਇਹੋ ਜਿਹਾ ਕੁਛ ਹੈ ਨਹੀਂ। ਉਹ ਕਹਿੰਦੇ ਹੈਗਾ, ਆਹ ਆਹ ਕੰਮ ਕਰ ਤੂੰ, ਆਹ ਕੰਮ ਕਰ। ਹੁਣ ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਇਕੱਠੀਆਂ ਕਰਕੇ ਕੋਰਟ 'ਚ ਰੱਖਤੀਆਂ। ਜਦੋਂ ਤੁਸੀਂ ਕਹਿੰਦੇ ਹੋ ਅਸੀਂ ਪੁਰਅਮਨ ਸੰਘਰਸ਼ ਵਰਤਣਾ, ਫਿਰ ਜਿਹੜੀਆਂ ਤੁਹਾਡੇ ਵੱਲੋਂ ਵੀ ਉਲੰਘਣਾਵਾਂ ਹੋਣਗੀਆਂ, ਫਿਰ ਉਹਨਾਂ ਦਾ ਨੋਟਿਸ ਤਾਂ ਲਿਆ ਜਾਊ ਨਾ ਜੀ।
ਇਹਦੇ ਵਿੱਚ ਕੋਰਟ ਨੇ ਵੀ ਕਿਹਾ ਕਿ ਇਹ ਪੰਜਾਬ ਦਾ ਕਲਚਰ ਨਹੀਂ ਹੈਗਾ ਹੱਥਾਂ ਦੇ ਵਿੱਚ ਤਲਵਾਰਾਂ ਲੈ ਕੇ ਬੱਚਿਆਂ ਨੂੰ ਅੱਗੇ ਭੇਜਣਾ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਕੋਰਟ ਇਹ ਚੀਜ਼ਾਂ ਕਹਿ ਰਿਹਾ ਉਹ ਆਪਣੇ ਸਹੀ ਹਿਸਾਬ ਨਾਲ ਚੱਲ ਰਿਹਾ? ਕਿਉਂਕਿ ਕੋਰਟ ਦਾ ਵੀ ਫੈਸਲਾ ਕਦੇ ਇਸ ਤਰੀਕੇ ਨਾਲ ਇਨਕਾਰ ਕੀਤਾ ਨਹੀਂ ਜਾ ਸਕਦਾ।
ਨਹੀਂ, ਦੇਖੋ ਪੰਜਾਬ ਦੇ ਵਿੱਚ ਆਮ ਤੌਰ ਤੇ ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼ ਰਹੇ ਨੇ।
ਹੁਣ ਕਹਿੰਦੇ ਨੇ ਅਰਦਾਸ ਕਰਕੇ ਚੱਲੇ ਆ, ਪਿੱਛੇ ਨਹੀਂ ਹਟਦੇ। ਜਿਹੜੇ ਗੁਰੂ ਕੇ ਬਾਗ ਦਾ ਮੋਰਚਾ ਸੀ, ਉਹ ਵੀ ਅਰਦਾਸ ਕਰਕੇ ਜਾਂਦੇ ਸੀ। ਕੀ ਸੀ? ਹੱਥ ਨਹੀਂ ਚੱਕਣਾ, ਸਿਰ ਪਾਟ ਜਾਂਦੇ, ਲੱਤਾਂ ਟੁੱਟ ਜਾਂਦੀਆਂ, ਡਿੱਗ ਪੈਂਦੇ, ਢਹਿ ਪੈਂਦੇ। ਜੇ ਤੁਸੀਂ ਪੁਰਅਮਨ ਸ਼ਾਂਤੀਪੂਰਵਕ ਮੋਰਚੇ ਦੀ ਅਰਦਾਸ ਕਰਕੇ ਚੱਲੇ ਹੋ, ਤਾਂ ਜਿਹੜਾ ਤੁਹਾਡੇ ਮੋਰਚੇ ਨੂੰ ਹਿੰਸਕ ਤੁਹਾਡੇ ਵਿੱਚ ਰੂਪ ਦਿੰਦਾ, ਉਹਨੂੰ ਰੋਕਣ ਦੀ ਲੀਡਰਸ਼ਿਪ ਦੀ ਜ਼ਿੰਮੇਵਾਰੀ ਆ। ਪਰ ਪਿਛਲੇ ਦਿਨਾਂ 'ਚ ਕਲਚਰ ਹੋ ਗਿਆ ਜੀ। ਤੁਸੀਂ ਅੰਮ੍ਰਿਤਪਾਲ ਵੇਲੇ ਕੀ ਸੀ, ਮਤਲਬ ਕੀ ਕਿੱਡੀ ਕੁ ਗੱਲ ਸੀ? ਤੁਹਾਡੇ ਗਨਮੈਨ ਦਾ ਇੱਕ ਬੀਬੀ ਨਾਲ ਝਗੜਾ, ਵਿਆਹ ਕਰਾਉਣ ਦਾ ਨਾ ਕਰਾਉਣ ਦਾ, ਉਹਨੂੰ ਆਰਾਮ ਨਾਲ ਹੱਲ ਕੀਤਾ ਜਾ ਸਕਦਾ ਸੀ। ਉਹ ਜਿਹੜੇ ਮੁੰਡੇ ਨੇ ਗੱਲ ਉਠਾਈ, ਉਹ ਮਤਲਬ ਅਗਵਾ ਕਰਕੇ ਉਹ ਕੁੱਟਤਾ। ਜਦੋਂ ਫੜਨ ਲੱਗੇ, ਕਹਿੰਦੇ ਨੌਜਵਾਨਾਂ ਤੇ ਪੈ ਗਈ ਜੀ ਪੰਜਾਬ ਪੁਲਿਸ, ਉਸੇ ਤਰ੍ਹਾਂ ਪੈ ਗਈ ਜੀ। ਅਜਨਾਲਾ ਥਾਣਾ ਜਾ ਦੱਬਿਆ, ਦੱਬਿਆ ਹੀ ਕਹਿ ਸਕਦੇ ਆਪਾਂ, ਚਲੋ ਇਹਨਾਂ ਨੇ ਕਿਹੜਾ ਹਮਲਾ ਕੀਤਾ ਸੀ। ਉਦਾਂ ਹੀ ਛਾਲਾਂ ਮਾਰਦੇ ਸੀ। ਦੇਖੀ ਝੱਟ ਅੰਮ੍ਰਿਤਪਾਲ ਕਹਿੰਦਾ ਮੈਂ ਇਸ ਕਰਕੇ ਬੰਦੇ ਲੈ ਕੇ ਆਇਆ, ਤੁਹਾਡੀਆਂ ਏਜੰਸੀਆਂ ਉੱਤੇ ਰਿਪੋਰਟ ਦਿੰਦੀਆਂ ਸੀ ਵੀ ਇਹਨਾਂ ਨਾਲ ਕੋਈ ਹੈ ਨਹੀਂ, ਤਾਂ ਮੈਨੂੰ ਇੱਥੇ ਇਹ ਆਉਣਾ ਪਿਆ। ਤੇ ਇਹ ਛਾਲਾਂ ਮਾਰਦੇ ਸੀ ਵੀ ਉਹ ਦੇਖੋ, ਕਹਿੰਦੇ ਸੀ ਵੀ ਅੰਮ੍ਰਿਤਪਾਲ ਕਹਿੰਦਾ ਸੀ ਪਾਤੇ ਨਾ ਬਾਣੀ, ਜਿਹੜਾ ਕਹਿੰਦਾ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਮੈਂ ਉਦੋਂ ਹੀ ਕਿਹਾ ਸੀ, ਮੈਂ ਕਿਹਾ ਉਹ ਤੁਹਾਨੂੰ ਪਤਾ ਨਹੀਂ, ਜਦੋਂ ਸਟੇਟ ਦੇ ਥਾਣੇ ਤੇ ਜਾਂ ਪੁਲਿਸ ਤੇ ਹਮਲਾ ਕਰੋ, ਉਦੋਂ ਪੁਲਿਸ ਕਰਦੀ ਕੀ ਹੁੰਦੀ ਆ। ਗਾਂਧੀ ਦੀ ਐਡੀ ਵੱਡੀ ਲਹਿਰ ਸੀ, ਚੌਰਾ ਚੌਰੀ ਥਾਣੇ ਤੇ ਹਮਲਾ ਹੋ ਗਿਆ, ਉਹਨੇ ਸਾਰੀ ਲਹਿਰੇ ਵਾਪਸ ਲੈ ਲਈ। ਨਕਸਲੀਆਂ ਦੀ ਲਹਿਰ ਚੱਲੀ, ਜਦੋਂ ਚਮਕੌਰ ਦੇ ਥਾਣੇ ਤੇ ਹਮਲਾ ਹੋਇਆ, ਉਦੋਂ ਬਾਅਦ ਲਾਗੇ ਚੁਗਣ ਨਾਲ ਦੀ ਨਾਲ ਕੁਛ ਚਿਰ ਇਹਨਾਂ ਨੂੰ ਰੱਖਿਆ, ਬੋਲਦੇ ਰਹੇ। ਹਰਸਿਮਰਤ ਬਾਦਲ ਵੀ ਬੋਲਦੀ ਰਹੀ ਵੀ ਇੱਕ ਬੰਦਾ ਹੋਰ ਇਹ ਭੇਸ 'ਚ ਸੀ ਬਾਹਰ, ਇੱਥੇ ਆ ਕੇ ਆਹ ਭੇਸ ਬਣਾ ਲਿਆ, ਉਹਨੂੰ ਖੁੱਲੀ ਛੁੱਟੀ ਦੇ ਰੱਖਿਆ ਆਹ ਹੋਰ ਐਨ ਪੂਰੀ ਤਿਆਰੀ ਕਰਕੇ ਜਦੋਂ ਭਗਵੰਤ ਮਾਨ ਤੇ ਅਮਿਤ ਸ਼ਾਹ ਟਿੱਚ ਬਟਨਾਂ ਦੀ ਜੋੜੀ ਵਾਂਗੂ ਜੁੜ ਗਏ, 20 ਕੰਪਨੀਆਂ ਲਿਆਂਦੀਆਂ, ਫਿਰ ਮੁੰਡਿਆਂ ਤੇ ਕਿੰਨਾ ਕਹਿਰ ਢਾਇਆ। ਉਹਨਾਂ ਤੇ ਉਹ ਕੇਸ ਬਣਾਏ ਨੇ ਜਿਹੜੀ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਨ ਵੇਲੇ ਬਣਾਏ ਸੀ। ਮੈਂ ਕਹਿੰਦਾ ਠੀਕ ਆ ਜੀ, ਗਲਤੀਆਂ ਹੋਈਆਂ, ਕਾਨੂੰਨ ਦੀ ਉਲੰਘਣਾ, ਕਿਸਾਨਾਂ ਤੇ ਕਿੰਨਿਆਂ ਤੇ ਕੇਸ ਹੈ ਨਹੀਂ, ਉਹ ਤੁਸੀਂ ਉਹਨਾਂ ਤੇ ਕੇਸ ਬਣਾਓ। ਤੁਸੀਂ ਮੁਲਕ ਖਿਲਾਫ ਜੰਗ ਲੜਨ ਦੀ, ਖਾਲਿਸਤਾਨ ਬਣਾਉਣ ਦੀ, ਹਥਿਆਰਬੰਦ ਸੈਨਾ ਖੜੀ ਕਰਨ ਦੀ, ਬਾਹਰਲੀਆਂ ਏਜੰਸੀਆਂ ਨਾਲ ਲਿੰਕ ਹੋਣ ਦੇ ਦੋਸ਼ ਲਾ ਕੇ ਕਾਲੇ ਪਾਣੀ ਵਰਗੀ ਜੇਲ੍ਹ ਭੇਜਤਾ ਉਹਨਾਂ ਨੂੰ। ਸੋ ਇਸ ਕਰਕੇ ਉਦੋਂ ਬਾਅਦ ਪੱਤਾ ਹਿੱਲਿਆ ਪੰਜਾਬ 'ਚ। ਮੈਂ ਤਾਂ ਜਿੰਨੇ ਜੋਗਰੇ ਸੀ ਮੈਂ ਤਾਂ ਬੋਲਿਆ ਫਿਰ ਵੀ ਨਾ ਵੀ ਮਨੁੱਖੀ ਹੱਕਾਂ ਦਾ ਘਾਣ ਤੁਹਾਡੀ ਸਮਝ ਦਾ ਉਦੋਂ ਪਤਾ ਲੱਗਦਾ ਜਦੋਂ ਤੁਹਾਡੇ ਵਿਰੋਧੀ ਦਾ ਹੋ ਰਿਹਾ ਹੋਵੇ। ਤਿਲਕ ਜੰਜੂ ਤੋਂ ਕੁਝ ਨਹੀਂ ਲੈਣਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ। ਉਹ ਕਹਿੰਦੇ ਕਿਸੇ ਨੂੰ ਕੋਈ ਧਰਮ ਮੰਨਣ ਦਾ ਹੱਕ ਆ, ਬਦਲਣ ਦਾ ਹੱਕ ਆ, ਇਹਦੇ ਆਧਾਰ ਤੇ ਭੇਦਭਾਵ ਤੇ ਵਿਤਕਰਾ ਨਹੀਂ ਹੋਣਾ ਚਾਹੀਦਾ। ਤੇ ਸਾਡੇ ਵਾਲਿਆਂ ਨੇ ਤਾਂ ਹਿੰਦ ਦੀ ਚਾਦਰ ਤਿਲਕ ਜੰਜੂ ਕਾ ਰਾਖਾ ਬਣਾਤਾ, ਆ ਵੀਰ ਬਾਲ ਦਿਵਸ ਤੇ ਵਰਤਾਂ ਤੇ ਬਦਲਤਾ ਸਿੱਖ ਇਤਿਹਾਸ ਦਾ ਮੋਦੀ ਨੇ, ਤੇ ਕੋਈ ਨਹੀਂ ਬੋਲਦਾ ਜੀ ਉਹਨਾਂ ਦੇ ਖਿਲਾਫ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਤੁਹਾਨੂੰ ਆਪਦੇ ਵਿੱਚ ਵੀ ਸੁਧਾਰ ਕਰਨੇ ਪੈਣਗੇ।
ਇਸ ਦੇ ਵਿੱਚ
ਐ ਨਹੀਂ ਵੀ ਗਲਤੀ ਤੁਹਾਡੀ ਆ ਤੇ ਸਟੇਟ ਨੇ ਜ਼ੁਲਮ ਕਰਤਾ, ਉਹਦੇ ਖਿਲਾਫ ਤਾਂ ਬੋਲਣਾ ਹੀ ਬੋਲਣਾ, ਪਰ ਤੁਸੀਂ ਵੀ, ਮੈਂ ਕਹਿੰਦਾ ਰਾਜੇਵਾਲ ਸਾਹਿਬ ਉਹਨਾਂ ਨੇ ਕਿੰਨੀਆਂ ਗਾਲਾਂ ਖਾਧੀਆਂ। ਆਹ ਜਦੋਂ ਆਹ ਅੰਦੋਲਨ ਚੱਲਿਆ, ਹਾਂ ਕਾਮਰੇਡ ਕੱਢ ਤੇ ਉਹ ਇੱਕੇ ਇਕੱਲਾ ਸਿੰਘ ਸਰਦਾਰ ਆ ਜਿਹੜਾ ਧੂਈ ਫਿਰਦਾ, ਖਿੱਚੀ ਫਿਰਦਾ।
ਲੋਕਾਂ ਦੇ ਸਾਥ ਬਿਨਾਂ ਅੰਦੋਲਨ ਅੱਗੇ ਨਹੀਂ ਵਧਦੇ ਹੁੰਦੇ। ਇਹ ਅੰਦੋਲਨ ਗਿਆ ਹੁਣ ਫਸ।
ਜੀ, ਜਿਵੇਂ ਦਿੱਲੀ ਕਿਸਾਨ ਬੈਠੇ ਸੀਗੇ, ਕਹਿੰਦੇ ਜਿੱਤ ਕੇ ਵੀ ਆਏ ਆ, ਪਰ ਕਹਿੰਦੇ MSP ਨਹੀਂ ਮਿਲੀ, ਹਾਰ ਤਾਂ ਹੈਗੀ ਆ। ਪਰ ਹੁਣ ਇਹ ਕਿਹਾ ਜਾ ਰਿਹਾ ਕੋਰਟ ਵੱਲੋਂ ਕਿ ਜਿਵੇਂ ਗ੍ਰਿਫਤਾਰੀਆਂ ਕਰਕੇ ਕਹਿੰਦੇ ਚੇਨਈ ਭੇਜਦੀ ਆਗੂਆਂ ਨੂੰ, ਫਿਰ ਜਿਹੜੇ ਡੱਲੇਵਾਲ ਸਾਹਿਬ ਨੇ, ਪੰਧੇਰ ਸਾਹਿਬ ਨੇ, ਹੋਰ ਜਿੰਨੇ ਰਾਜਸਥਾਨ ਹਰਿਆਣਾ ਦੇ ਆਗੂ ਨੇ, ਉਹਨਾਂ ਨੂੰ ਫਿਰ ਚੇਨਈ ਭੇਜ ਦੇਣਾ ਚਾਹੀਦਾ ਜਾਂ ਫਿਰ ਇਸ ਦਾ ਕੋਈ ਅਲਟਰਨੇਟਿਵ ਲੱਭਣਾ ਚਾਹੀਦਾ ਕਿ ਇਹ ਹੱਲ ਹੋਵੇ, ਕਿਸਾਨ ਇੱਥੋਂ ਉੱਠ ਕੇ ਆਪਦੇ ਘਰਾਂ ਨੂੰ ਪਰਤ ਜਾਣ?
ਨਹੀਂ, ਹਾਈ ਕੋਰਟ ਦੀਆਂ ਨਾ ਕਈ ਟਿੱਪਣੀਆਂ ਮਤਲਬ ਉਪਦੇਸ਼ਕ ਹੁੰਦੀਆਂ ਨੇ, ਉਹ ਫੈਸਲਾ ਨਹੀਂ ਹੁੰਦਾ, ਉਹਨੂੰ ਆਬਜ਼ਰਵੇਸ਼ਨ ਕਹਿੰਦੇ ਨੇ। ਮਤਲਬ ਉਹਨਾਂ ਨੇ ਇਹ ਗੱਲ ਕਹੀ ਆ, ਇਹਦਾ ਮਤਲਬ ਕਿਵੇਂ ਭੇਜ ਦੇਣਗੇ ਜਿੱਥੇ ਫੜ ਕੇ, ਮਤਲਬ ਹੋ ਹੀ ਨਹੀਂ ਸਕਦਾ। ਇਹਦਾ ਮਤਲਬ ਹੈ ਵੀ ਤੁਸੀਂ ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼ ਆ ਜਿਹੜਾ ਉਹ ਚਲਾਓ। ਕਿਸਾਨ ਆਗੂਆਂ ਨੇ ਜਿਹੜੀ ਇਤਿਹਾਸਕ ਜਿੱਤ ਜਿੱਤੀ ਆ, ਉਹਦਾ ਵਰਤਾਂਤ ਸਹੀ ਤਰ੍ਹਾਂ ਨਹੀਂ ਸਿਰਜਿਆ ਜਾ ਸਕਿਆ। MSP ਕੋਈ ਮੰਗ ਨਹੀਂ ਸੀ। ਜਦੋਂ ਪੰਜਾਬ ਦਾ ਕਿਸਾਨ ਅੰਦੋਲਨ ਪੰਜਾਬ ਚੋਂ ਤੁਰਿਆ, ਇਹ ਕਹਿੰਦੇ ਸੀ ਤਿੰਨਾਂ ਕਾਨੂੰਨਾਂ ਚੋਂ ਇੱਕ ਕਾਨੂੰਨ ਦੇ ਹੇਠਾਂ 10 ਲਾਈਨਾਂ ਲਿਖ ਦਿਓ, MSP ਪਹਿਲਾਂ ਦੀ ਤਰ੍ਹਾਂ ਹੀ ਜਾਰੀ ਰਹੂਗੀ। ਇਹ ਤਾਂ ਜਦੋਂ ਉੱਥੇ ਜਾ ਕੇ ਦੋ ਵਿਚਾਰਾਂ ਦੇ ਸਿੰਗ ਫਸੇ, ਫੇਰ ਭਰਿਆੜ ਖੁੱਲੇ ਵੀ ਤੁਹਾਨੂੰ ਕਾਨੂੰਨ ਬਣਾਉਣ ਦੀ ਹੱਕ ਨਹੀਂ। ਤੁਸੀਂ ਖੇਤੀ ਨੂੰ ਜਿਹੜਾ ਕਾਨੂੰਨ ਬਣਾਏ ਨੇ, ਤੁਹਾਨੂੰ ਇਹ ਤਾਂ ਰਾਜਾਂ ਦਾ ਹੱਕ ਆ। ਫੇਰ ਵੋਟ ਦੀ ਚੋਟ ਨਿਕਲੀ, ਫੇਰ ਫੈਡਰਲ ਢਾਂਚੇ ਦੀ ਗੱਲ ਨਿਕਲੀ। ਡੱਲੇਵਾਲ ਸਾਹਿਬ ਉਦੋਂ ਵੀ ਵੱਖਰੀ ਪੋਜੀਸ਼ਨ ਲਾਉਂਦੇ ਸੀ, ਇਹ ਜਿੱਤ ਨੂੰ ਜਿੱਤ ਸਮਝਦੇ ਨਹੀਂ ਸੀ। ਇਹ ਕਹਿੰਦੇ WT ਚੋਂ ਜਦੋਂ ਤੱਕ ਭਾਰਤ ਬਾਹਰ ਨਹੀਂ ਨਿਕਲਦਾ, ਜਦੋਂ ਤੱਕ MSP ਤੇ ਗਰੰਟੀ ਦਾ ਕਾਨੂੰਨ ਨਹੀਂ ਬਣਦਾ, ਆਪਾਂ ਨੂੰ ਮੋਰਚਾ ਜਾਰੀ ਰੱਖਣਾ ਚਾਹੀਦਾ। ਮੋਰਚੇ ਦੌਰਾਨ ਪੈਦਾ ਹੋਈਆਂ ਸੀ ਮੰਗਾਂ ਇਹ। ਇਹ ਤਾਂ ਉਦੋਂ ਵੀ ਕਹਿੰਦੇ ਸੀ ਜਦੋਂ Lal Qila ਵਾਲੀ ਘਟਨਾ ਵਾਪਰੀ ਆ ਵੀ ਬੰਦ ਕਰ ਦਿਓ ਗੱਲਬਾਤ ਸਰਕਾਰ ਨਾਲ। ਉਹ ਕਹਿੰਦੇ ਕਿਉਂ ਬੰਦ ਕਰੀਏ? ਮੋਰਚੇ ਦੇ ਜ਼ਮਾਨਤਾਂ ਉਹਨਾਂ ਨੇ ਕਰਾਈਆਂ ਮੁੰਡਿਆਂ ਦੀਆਂ, ਸਭ ਕੁਝ। ਜਿਹੜੇ ਦੂਜੇ ਸੀ ਉਹ ਤਾਂ ਕੋਈ ਆਏ ਨਹੀਂ ਨਾ ਸਾਹਮਣੇ। ਦੀਪ ਸਿੱਧੂ ਨੂੰ ਵੀ ਪੇਸ਼ ਹੋਣਾ ਪਿਆ ਨਾ, ਸਰੈਂਡਰ ਕੀਤਾ ਸੀ, ਉਹਨੂੰ ਵੀ ਕਹਿਣਾ ਪਿਆ, ਉਹ ਸਾਰੇ ਭੱਜ ਗਏ। ਉਹ ਜਿਹੜੇ ਸੇਖੋਂ ਤੇ Ajaypal brar ਵਰਗੇ Lal Qila ਮੂਹਰੇ ਖੜ ਕੇ ਕੇਸਰੀ ਨਿਸ਼ਾਨ 'ਚ ਫੋਟੋਆਂ ਪਾਉਂਦੇ ਸੀ, ਦੂਜੇ ਦਿਨ ਫੋਟੋ ਹੀ ਗਾਇਬ ਕਰ ਗਏ। ਹੁਣ ਪਤਾ ਨਹੀਂ ਸਤਲੁਜ ਮਿਸਲ ਦੇ ਨਾਂ ਤੇ ਫੇਰ ਇੱਥੇ ਤੰਬੂ ਲਾਏ ਹੋਏ ਨੇ ਉਹਨਾਂ ਨੇ, ਉਹਨਾਂ ਬੰਦਿਆਂ ਨੇ। ਸੋ ਜਿੱਤ ਦਾ ਵਰਤਾਂਤ ਸਹੀ ਨਹੀਂ ਸਿਰਜਿਆ ਗਿਆ, ਆਪਸ 'ਚ ਆ ਕੇ ਝੱਟ ਮਝੀਟੀ ਹੋ ਗਏ। 32 ਤੋਂ 52 ਬਣ ਗਈਆਂ ਯਾਰ, ਹੁਣ ਤੂੰ ਮੈਨੂੰ ਇਹ ਦੱਸ ਏਕਤਾ ਕੀ ਹੋਣੀ ਸੀ? ਸੋ ਇਸ ਕਰਕੇ ਜਿੱਤ ਦਾ ਵਰਤਾਂਤ ਸਹੀ ਨਹੀਂ ਸਿਰਜਿਆ ਗਿਆ, ਅੰਦੋਲਨ ਦੇ ਵਰਤਾਂਤ ਨੂੰ ਸਹੀ ਤਰੀਕੇ ਨਾਲ ਆਤਮਸਾਤ ਨਹੀਂ ਕੀਤਾ ਗਿਆ, ਉਹ ਕਰਨ ਦੀ ਲੋੜ ਆ। ਜਿੱਤ ਆ, ਹਾਂ, ਜਿਹੜੇ ਦੂਜੀ ਧਿਰ ਸੀ ਉਹ ਕਹਿੰਦੇ ਸੀ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਚਲੋ ਹੁਣ ਲਾ ਲੈਣ ਚਾਅ, ਮਨਾ ਲੈਣ ਮੰਗਾਂ। ਹੁਣ ਕਹੀ ਜਾਂਦੇ ਨੇ ਤੁਸੀਂ 3 ਨੂੰ ਸੱਦਾ ਦਿੱਤਾ ਵੀ 6 ਨੂੰ ਮੁਲਕ ਦੇ ਪਹੁੰਚਣ, ਹਰਿਆਣੇ ਤੇ ਪੰਜਾਬ ਦੇ ਨਾ ਜਾਣ। ਕਿਉਂ ਹਰਿਆਣੇ ਦੇ ਕਿਉਂ ਨਾ ਜਾਣ? ਚੱਲ ਪੰਜਾਬ ਵਾਲੇ ਨੇ ਤਾਂ ਨਾਕੇ ਲਾਏ ਹੋਏ ਨੇ। ਫਿਰ ਦੂਜੇ ਦਿਨ ਸਵੇਰੇ ਕਹਿੰਦੇ ਨਹੀਂ ਉੱਥੇ ਬਾਹਲਿਆਂ ਤੋਂ ਆ ਨਹੀਂ ਹੋਣਾ, ਇੰਨੇ ਦਿਨ ਲੱਗਦੇ ਨੇ, ਇੰਨੇ ਦਿਨ ਲੱਗਦੇ ਨੇ। ਫਿਰ ਸ਼ਾਮ ਨੂੰ ਕਹਿੰਦੇ ਮੋਦੀ ਨੇ ਸਾਰੇ ਬਾਰਡਰਾਂ ਤੇ ਨਾਕੇ ਲਾਤੇ, ਸਾਰੇ ਸਟੇਸ਼ਨਾਂ ਤੇ ਪੁਲਿਸ ਲਾਤੀ, ਫਲਾਨੇ ਥਾਂ ਤੋਂ 32 ਰੋਕ ਲਏ, ਫਲਾਨੇ ਤੋਂ 30 ਰੋਕ ਲਏ, ਇੱਕ ਸਾਡਾ ਜੱਥਾ ਜੰਤਰ ਮੰਤਰ ਪਹੁੰਚਣ 'ਚ ਵੀ ਕਾਮਯਾਬ ਹੋ ਗਿਆ। ਜੰਤਰ ਮੰਤਰ ਜ਼ਰੂਰੀ ਆ ਪਹੁੰਚਣਾ? ਉੱਥੇ ਤਾਂ ਉਹਨਾਂ ਨੇ ਕੁੜੀਆਂ ਦੇ ਇੰਟਰਨੈਸ਼ਨਲ ਪਹਿਲਵਾਨ ਨੇ 15-20 ਸੀ, ਉਹ ਨਹੀਂ ਬੈਠਣ ਦਿੱਤੀਆਂ। ਤੁਸੀਂ ਰਾਮਲੀਲਾ ਗਰਾਊਂਡ ਕਰ ਲਓ।
ਫਿਰ ਹੁਣ ਕਹਿੰਦੇ ਆ ਸਾਬਤ ਹੋ ਗਿਆ, ਮੋਦੀ ਨੇ ਸਾਬਤ ਕਰਤਾ ਵੀ ਸਾਡਾ ਅੰਦੋਲਨ ਆ ਮੁਲਕ ਪੱਧਰ ਅੰਦੋਲਨ ਆ ਤੇ ਸਭ ਤੋਂ ਵੱਡਾ ਇਤਿਹਾਸਕ ਅੰਦੋਲਨ ਆ। ਇੰਨੀਆਂ ਜਿਹੀਆਂ ਫੜਾਂ ਮਾਰਨ ਦਾ ਕੋਈ ਫਾਇਦਾ ਜੀ? ਕੰਧ ਤੇ ਲਿਖਿਆ ਹੋਇਆ ਉਹਨੂੰ ਤੁਸੀਂ ਪੜ੍ਹੋ। ਦੂਜੇ ਪਾਸੇ ਉਹ ਹਾਲੇ ਵੀ ਉਹ ਸਿਆਣਪ ਕਰ ਰਹੇ ਨੇ, ਉਹ ਬੁੱਧੀਜੀਵੀਆਂ ਨੂੰ ਕਹਿ ਰਹੇ ਨੇ ਵੀ ਭਾਈ ਅਸੀਂ ਵੀ ਜ਼ੋਰ ਲਾ ਰਹੇ ਹਾਂ, ਕਿਸਾਨ ਅੰਦੋਲਨ ਨੂੰ ਇੱਕ ਕਰਨ ਵਾਲੇ ਪਾਸੇ ਤੁਰੋ, ਆਪਾਂ ਉਧਰ ਨੂੰ ਤੁਰੀਏ। ਡੱਲੇਵਾਲ ਕਹਿੰਦਾ ਉਹਨਾਂ ਨੂੰ ਕੀ ਹੱਕ ਆ? ਕਿਸੇ ਨੇ ਸਵਾਲ ਪੁੱਛਿਆ ਜੇ ਉਹ ਤੁਹਾਡੀ ਹਮਾਇਤ ਤੇ ਆ ਜਾਣ, ਕਹਿੰਦਾ ਉਹਨਾਂ ਨੂੰ ਕੀ ਹੱਕ ਆ ਸਾਡੇ ਅੰਦੋਲਨ 'ਚ ਦਖਲ ਦੇਣ ਦਾ? ਸਾਡਾ ਮੋਰਚਾ ਅਸੀਂ ਚਲਾ ਰਹੇ ਹਾਂ। ਸੋ ਮੁੜ ਸੋਚਣ ਦੀ ਲੋੜ ਆ, ਸਾਰਿਆਂ ਨੂੰ ਮੁੜ ਸੋਚਣ ਦੀ ਲੋੜ ਆ। ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ। ਏਕਤਾ ਹੋਏ ਬਿਨਾਂ ਸੰਘਰਸ਼ ਅੱਗੇ ਨਹੀਂ ਵਧਾਏ ਜਾਣੇ। ਏਕਤਾ ਪੂਰੀ ਤਰ੍ਹਾਂ ਨਹੀਂ ਹੁੰਦੀ, ਤਾਲਮੇਲ ਵੀ ਇੱਕ ਸੰਘਰਸ਼ ਦੀ ਗੱਲ ਉਗਰਾਹਾਂ ਸਾਹਿਬ ਨੇ ਪਿਰਤ ਪਾਈ ਹੋਈ ਆ, ਉਸ ਪਾਸੇ ਤੁਰੋ, ਨਹੀਂ ਤਾਂ ਸਟੇਟ ਫਿਰ ਕੱਲੇ ਕੱਲੇ ਨੂੰ ਕੁੱਟੂ ਜੀ।
ਜੀ, ਬਹੁਤ ਸ਼ੁਕਰੀਆ। ਮਾਲੀ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਏਕਤਾ ਦੇ ਵਿੱਚ ਬਲ, ਕਿਉਂਕਿ ਜਿੱਥੇ ਰਾਹ ਹੁੰਦਾ ਉੱਥੇ ਹੀ ਕਹਿੰਦੇ ਸਫਲਤਾ ਮਿਲਦੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਹੈ, ਇਕੱਠੇ ਹੁੰਦੇ ਨੇ ਜਾਂ ਨਹੀਂ? ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਟਿੱਪਣੀ ਕੀਤੀ ਸੀ, ਉਸ ਦੇ ਉੱਤੇ ਵਿਚਾਰ ਵਟਾਂਦਰਾ ਕਰ ਰਹੇ ਸੀਗੇ। ਇਹਨਾਂ ਨੇ ਆਪਣੇ ਵਿਚਾਰ ਰੱਖੇ ਨੇ ਕਿ ਕੀ ਕੁਝ ਹੋ ਸਕਦਾ ਹੈ, ਇਸ ਤਰ੍ਹਾਂ ਗ੍ਰਿਫਤਾਰੀਆਂ ਵੀ ਨਹੀਂ ਹੋ ਸਕਦੀਆਂ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।